ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ Multi Learn Academy ਵਿੱਚ। ਅੱਜ ਅਸੀਂ ਇਸ ਵੀਡੀਓ ਵਿੱਚ ਅਸੀਂ ਕਰਾਂਗੇ ਵਿਸ਼ੇਸ਼ਣ ਦੀ ਪਰਿਭਾਸ਼ਾ ਅਤੇ ਵਿਸ਼ੇਸ਼ਣ ਦੀਆਂ ਕਿਸਮਾਂ। ਹਾਂਜੀ, ਜੋ ਸਟੂਡੈਂਟ ਪੰਜਾਬ ਦੇ ਕਿਸੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਹਨ, ਪੰਜਾਬ ਸਰਕਾਰ ਨੇ ਹਰੇਕ ਕੰਪੀਟੀਟਿਵ ਐਗਜ਼ਾਮ ਲਈ ਪੰਜਾਬੀ ਐਲੀਜੀਬਿਲਟੀ ਟੈਸਟ ਹੀ ਟੈਸਟ ਹੈ ਜਿਹੜਾ ਉਹ ਜ਼ਰੂਰੀ ਕਰ ਦਿੱਤਾ ਹੈ ਜੀ। ਇਹ ਜਿਹੜੀ ਆਪਣੀ ਟੋਪਿਕ ਦੀ ਕਲਾਸ ਹੈ ਜੀ, ਆਪਾਂ ਡੇਲੀ ਢਾਈ ਵਜੇ ਲੱਗਦੀ ਹੈ ਜੀ। ਇਹ ਕਲਾਸ ਆਪਣੀ ਉਸ ਟੋਪਿਕ ਨਾਲ ਲੱਗਦੀ ਹੈ ਜੀ ਜਿਹੜੇ ਪੇਪਰ ਏ ਅਤੇ ਪੇਪਰ ਬੀ ਲਈ ਦੋਨਾਂ ਲਈ ਜ਼ਰੂਰੀ ਹੈ ਜੀ। ਦੋਨੇ ਲਈ ਇਹ ਕਲਾਸ ਆਪਣੀ ਲੱਗਦੀ ਹੈ ਜੀ, ਦੋਨੇ ਪੇਪਰਾਂ ਦੇ ਲਈ, ਪੰਜਾਬੀ ਏ ਅਤੇ ਪੰਜਾਬੀ ਪੇਪਰ ਬੀ ਲਈ। ਜੋ ਵੀ ਸਟੂਡੈਂਟ ਪੰਜਾਬੀ ਦੇ ਪੇਪਰ ਦੀ ਤਿਆਰੀ ਕਰ ਰਹੇ ਹਨ ਜੀ, ਉਹਨਾਂ ਲਈ ਇਹ ਵੀਡੀਓ ਜਿਹੜੀ ਹੈਲਪਫੁਲ ਹੋ ਰਹੀ ਹੈ। ਪਹਿਲਾਂ ਜਿੰਨੇ ਵੀ ਪੰਜਾਬੀ ਦੇ ਐਗਜ਼ਾਮ ਪੇਪਰ ਪਹਿਲਾਂ ਹੋਏ ਹਨ ਜੀ, ਉਹ ਵਿਆਕਰਨ ਦੇ ਐਮ ਸੀ ਕਿਊ ਵਿਆਕਰਨ ਦੇ ਵਿੱਚੋਂ ਹੀ ਐਮ ਸੀ ਕਿਊ ਪੁੱਛੇ ਗਏ ਆ ਜੀ। ਸ਼ਬਦਾਂ ਦੇ ਭੇਦਾਂ ਵਿੱਚੋਂ ਆ ਰਹੇ ਹਨ ਜੀ, ਜਾਂ ਤੁਹਾਨੂੰ ਪੂਰੀ ਇਸ ਡਿਟੇਲ ਦੀ ਟੋਪਿਕ ਆਪਾਂ ਕਰਵਾ ਰਹੇ ਹਾਂ ਜੀ। ਡਿਟੇਲ ਵਿੱਚ ਇਹ ਟੋਪਿਕ ਆਪਾਂ ਕਰ ਰਹੇ ਹਾਂ ਅਤੇ ਅੱਗੇ ਦੀ ਅੱਗੇ ਆਪਾਂ ਸਾਰੇ ਸ਼ਬਦਾਂ ਦੇ ਭੇਦ ਕਰਾਂਗੇ ਜੀ। ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਕਰਾਂਗੇ ਆਪਾਂ ਵਿਸ਼ੇਸ਼ਣ ਦੀ ਪਰਿਭਾਸ਼ਾ। ਜਿਹੜੇ ਸ਼ਬਦ ਨਾਮ ਪੜਨਾਮ ਸ਼ਬਦਾਂ ਨੂੰ ਆਮ ਤੋਂ ਖਾਸ ਬਣਾਉਣ ਵਿਸ਼ੇਸ਼ਣ ਅਖਵਾਉਂਦੇ ਆ ਜੀ। ਜਿਵੇਂ ਕਾਲਾ ਕੁੱਤਾ, ਗੋਰਾ ਗੋਰੀ ਗਾਂ, ਇਮਾਨਦਾਰ ਦੁਕਾਨਦਾਰ, ਹਸਮੁਖ ਲੜਕਾ, ਜੇਤੂ ਟੀਮ, ਪੰਜ ਲੜਕੀਆਂ, ਉਹ ਘਰ ਤੁਹਾਡੀ ਮੱਝ ਆਦਿ। ਇਹੋ ਜਿਹੇ ਨਾਮ ਹੈ ਜਿਹੜੇ ਜਿਹੜੇ ਆਪਾਂ ਨਾਮ ਜਾਂ ਪੜਨਾਮ ਦੇ ਸ਼ਬਦਾਂ ਨੂੰ ਆਮ ਤੋਂ ਖਾਸ ਬਣਾਉਣ, ਉਹਨਾਂ ਨੂੰ ਕੀ ਕਹਿੰਦੇ ਆ ਜੀ ਆਪਾਂ? ਵਿਸ਼ੇਸ਼ਣ ਕਹਿੰਦੇ ਆ। ਇਹਨਾਂ ਵਿੱਚੋਂ ਕਾਲਾ, ਗੋਰਾ, ਇਮਾਨਦਾਰ, ਹਸਮੁਖ, ਜੇਤੂ, ਇਹ ਸਾਰੇ ਕੀ ਹਨ? ਵਿਸ਼ੇਸ਼ਣ ਵਾਲੇ ਸ਼ਬਦ ਹੈ ਜੀ। ਇਹਨਾਂ ਨੂੰ ਕ੍ਰਮਵਾਰ ਜਿਵੇਂ ਕੁੱਤਾ, ਗਾਂ, ਦੁਕਾਨਦਾਰ, ਲੜਕਾ, ਲੜਕੀਆਂ, ਮੱਝ ਆਦਿ ਨੂੰ ਇਹਨਾਂ ਨੂੰ ਆਮ ਤੋਂ ਖਾਸ ਬਣਾਇਆ ਹੈ ਜੀ। ਨੈਕਸਟ ਆਪਾਂ ਆਪਾਂ ਪਿਕਚਰ ਦੇ ਵਿੱਚ ਦੇਖਾਂਗੇ ਜੀ, ਜਿਵੇਂ ਕਾਲਾ ਕੁੱਤਾ ਹੈ ਤਾਂ ਕਾਲਾ ਕਾਲਾ ਜਿਹੜੀ ਉਹਦੀ ਵਿਸ਼ੇਸ਼ਤਾ ਦੱਸੀ ਗਈ ਜੀ, ਗਾਂ ਦੀ ਵਿਸ਼ੇਸ਼ਤਾ ਦੱਸੀ ਗਈ ਹੈ ਜੀ ਗੋਰੀ। ਗੋਰੀ ਕੀ ਹੋ ਗਿਆ? ਵਿਸ਼ੇਸ਼ ਵਿਸ਼ੇਸ਼ਤਾ ਹੋ ਗਈ। ਹਾਂਜੀ, ਨੈਕਸਟ ਆਪਣਾ ਹੈਗਾ ਵਿਸ਼ੇਸ਼ਣ ਦੀਆਂ ਕਿਸਮਾਂ। ਵਿਸ਼ੇਸ਼ਣ ਦੀਆਂ ਕਿਸਮਾਂ ਜਿਹੜੀਆਂ ਉਹ ਜੀ ਪੰਜ ਪ੍ਰਕਾਰ ਦੇ ਹੁੰਦੇ ਆ ਜੀ ਵਿਸ਼ੇਸ਼ਣ: ਗੁਣਵਾਚਕ ਵਿਸ਼ੇਸ਼ਣ, ਸੰਖਿਆਵਾਚਕ ਵਿਸ਼ੇਸ਼ਣ, ਪਰਿਣਾਮਵਾਚਕ ਵਿਸ਼ੇਸ਼ਣ, ਨਿਸ਼ਚੈਵਾਚਕ ਵਿਸ਼ੇਸ਼ਣ ਅਤੇ ਪੜਨਾਮੀ ਵਿਸ਼ੇਸ਼ਣ।
ਹਾਂਜੀ, ਇਹਨਾਂ ਦੀ ਆਪਾਂ ਵਿਸਥਾਰ ਸਹਿਤ ਚਰਚਾ ਕਰਦੇ ਹਾਂ ਜੀ। ਗੁਣਵਾਚਕ ਵਿਸ਼ੇਸ਼ਣ ਕਿਹੜੇ ਹੁੰਦੇ ਆ ਜੀ? ਪਹਿਲਾਂ ਗੁਣਵਾਚਕ ਹੁੰਦੇ ਜਿਹੜੇ ਸ਼ਬਦ ਨਾਮ ਪੜਨਾਮ ਸ਼ਬਦਾਂ ਦੇ ਗੁਣ ਔਗਣ ਦੱਸ ਕੇ ਉਹਨਾਂ ਨੂੰ ਆਮ ਤੋਂ ਖਾਸ ਬਣਾਉਣ। ਜਿਹੜੇ ਨਾਮ ਪੜਨਾਮ ਸ਼ਬਦ ਹੈ, ਉਹਨਾਂ ਦੇ ਗੁਣ ਔਗਣ ਦੱਸਣ, ਦੱਸ ਕੇ ਉਹਨਾਂ ਨੂੰ ਆਮ ਤੋਂ ਖਾਸ ਬਣਾਉਣ, ਉਹ ਹੁੰਦੇ ਆ ਗੁਣਵਾਚਕ ਵਿਸ਼ੇਸ਼ਣ। ਜਿਵੇਂ ਸੜੀਅਲ, ਅੜੀਅਲ, ਹੰਕਾਰੀ, ਅਭਿਮਾਨ, ਡਰੂ, ਨਿਡਰ, ਪੱਕਾ, ਠੱਗ ਆਦਿ। ਇਹ ਕੀ ਹੈ? ਗੁਣਵਾਚਕ ਵਿਸ਼ੇਸ਼ਣ ਹੈ ਜੀ। ਜਿਵੇਂ ਇਹ ਹੰਕਾਰੀ ਸੇਠ ਹੈ, ਇਹ 'ਚ ਕੀ ਹੋ ਗਿਆ ਜੀ? ਹੰਕਾਰੀ ਕੀ ਹੋ ਗਿਆ? ਉਹਦੀ ਗੁਣ ਹੈ ਜੀ, ਉਹਦਾ ਹੰਕਾਰ ਹੈ ਉਹ ਜਿਹੜਾ ਉਹ। ਨੈਕਸਟ ਹੈਗਾ ਜੀ ਆਪਣਾ ਸਰਦਾਰ ਭਗਤ ਸਿੰਘ ਨਿਡਰ ਦੇਸ਼ ਭਗਤ ਹਨ। ਇਹ ਸੜੀਅਲ ਕਾਮਾ ਹੈ। ਇਹ ਡਰੂ ਬੱਚਾ ਹੈ। ਇਹ ਕੀ ਇਹਨਾਂ ਦੀ ਵਿਸ਼ੇਸ਼ਤਾ ਹੈ ਜੀ? ਸੜੀਅਲ ਵਿਸ਼ੇਸ਼ਤਾ ਉਹਦੀ ਅਤੇ ਡਰੂ ਬੱਚਾ ਇਹ ਵੀ ਉਹਦੀ ਵਿਸ਼ੇਸ਼ਤਾ ਹੈ। ਨਿਡਰ ਉਹਦੀ ਵਿਸ਼ੇਸ਼ਤਾ ਜੀ ਸ਼ਹੀਦ ਭਗਤ ਸਿੰਘ ਦੀ। ਗੁਣਵਾਚਕ ਜਿਹੜਾ ਵਿਸ਼ੇਸ਼ਣ ਹੈ, ਇਹ ਅੱਗੇ ਇਹਦੀਆਂ ਤਿੰਨ ਅਵਸਥਾਵਾਂ ਹੁੰਦੀਆਂ ਜੀ: ਸਧਾਰਨ ਅਵਸਥਾ, ਅਧਿਕੱਤਰ ਅਵਸਥਾ, ਅਧਿਕਤਮ ਅਵਸਥਾ। ਹਾਂਜੀ, ਸਧਾਰਨ ਅਵਸਥਾ ਵਿੱਚ ਜਦੋਂ ਨਾਮ ਪੜਨਾਮ ਕਿਸੇ ਨਾਲ ਤੁਲਨਾ ਨਾ ਕੀਤੀ ਜਾਵੇ, ਸਧਾਰਨ ਅਵਸਥਾ ਵਿੱਚ ਹੀ ਰਵੇ, ਉਹ ਵਿਸ਼ੇਸ਼ਣ ਨੂੰ ਆਪਾਂ ਸਧਾਰਨ ਅਵਸਥਾ ਹੁੰਦੀ ਹੈ। ਜਦੋਂ ਆਪਾਂ ਨਾਮ ਪੜਨਾਮ ਦੀ ਕਿਸੇ ਨਾਲ ਤੁਲਨਾ ਨਹੀਂ ਕਰਦੇ, ਉਹਨੂੰ ਆਪਾਂ ਸਧਾਰਨ ਅਵਸਥਾ ਕਹਿੰਦੇ ਹਾਂ ਜੀ ਵਿਸ਼ੇਸ਼ਣ ਦੀ। ਜਿਵੇਂ ਇੱਕ ਬੱਚਾ, ਜਿਵੇਂ ਇਹ ਇੱਕ ਮੋਟਾ ਬੱਚਾ ਹੈ, ਮੋਟਾ ਕੀ ਉਹਦੀ ਵਿਸ਼ੇਸ਼ਤਾ ਹੈ, ਇਹ ਸਧਾਰਨ ਹੋ ਗਿਆ ਜੀ। ਆਪਾਂ ਕਿਸੇ ਨਾਲ ਤੁਲਨਾ ਨਹੀਂ ਕੀਤੀ ਹੈਗੀ ਉਹਦੀ। ਅੱਗੇ ਆ ਗਿਆ ਇੱਕ ਅਧਿਕੱਤਰ ਅਵਸਥਾ। ਜਦੋਂ ਨਾਮ ਪੜਨਾਮ ਕਿਸੇ ਦੂਜੇ ਨਾਮ ਪੜਨਾਮ ਨਾਲ ਤੁਲਨਾ ਕੀਤੀ ਜਾਵੇ, ਉਹ ਵਿਸ਼ੇਸ਼ਣ ਨੂੰ ਅਧਿਕੱਤਰ ਅਵਸਥਾ ਹੁੰਦੀ ਹੈ। ਜਿਵੇਂ ਮੇਰੇ ਨਾਲੋਂ ਮੋਟੇਰਾ ਬੱਚਾ ਹੈ। ਜਦੋਂ ਸਧਾਰਨ 'ਚ ਤਾਂ ਉਹ ਆ ਗਿਆ ਜਦੋਂ ਆਪਾਂ ਨਾਮ ਪੜਨਾਮ ਦੀ ਆਪਾਂ ਕਿਸੇ ਨਾਲ ਤੁਲਨਾ ਨਹੀਂ ਕਰਦੇ। ਅਧਿਕੱਤਰ ਅਵਸਥਾ 'ਚ ਉਹ ਆ ਗਿਆ ਜਦੋਂ ਆਪਾਂ ਨਾਮ ਪੜਨਾਮ ਦੀ ਦੂਜੇ ਨਾਮ ਪੜਨਾਮ ਨਾਲ, ਕਿਸੇ ਦੂਜੇ ਨਾਮ ਪੜਨਾਮ ਨਾਲ ਆਪਾਂ ਉਹਦੀ ਤੁਲਨਾ ਕਰਦੇ ਹਾਂ, ਉਹਨੂੰ ਇਕੱਤਰ ਅਵਸਥਾ ਕਹਿੰਦੇ ਹਾਂ। ਜਿਵੇਂ ਪਹਿਲਾਂ ਤਾਂ ਇਹ ਸ਼ਬਦ ਸੀ ਵੀ ਮੈਂ ਇੱਕ ਮੋਟਾ ਬੱਚਾ ਹਾਂ ਜਾਂ ਇਹ ਇੱਕ ਮੋਟਾ ਬੱਚਾ ਹੈ, ਠੀਕ ਹੈ, ਉਹ ਤਾਂ ਕਿਸੇ ਨਾਲ ਤੁਲਨਾ ਨਹੀਂ ਕੀਤੀ। ਇੱਥੇ ਆਪਾਂ ਕੀਤੀ ਹੈ ਸੈਕਿੰਡ 'ਚ, ਇਹ ਮੇਰੇ ਨਾਲੋਂ ਮੋਟਾ ਬੱਚਾ ਹੈ, ਵੀ ਕਿਸੇ ਨਾਲ ਤੁਲਨਾ ਕੀਤੀ ਹੈ। ਇਹ ਮੋਟੇਰਾ ਵਿਸ਼ੇਸ਼ਣ ਕੀ ਬਣ ਗਿਆ? ਅਧਿਕੱਤਰ ਅਵਸਥਾ ਦੀ ਵਿਸ਼ੇਸ਼ਤਾ ਬਣ ਗਿਆ ਇਹ। ਨੈਕਸਟ ਹੈਗਾ ਆਪਣਾ ਅਧਿਕਤਮ ਅਵਸਥਾ। ਜਦੋਂ ਨਾਮ ਪੜਨਾਮ ਆਪਣੇ ਆਪ ਨੂੰ ਬਾਕੀਆਂ ਨਾਲੋਂ ਸ੍ਰੇਸ਼ਟ ਦੱਸਣ ਦੀ ਕੋਸ਼ਿਸ਼ ਕਰੇ, ਉਹ ਵਿਸ਼ੇਸ਼ਣ ਅਧਿਕਤਮ ਅਵਸਥਾ ਹੁੰਦੀ ਹੈ।
ਜਦੋਂ ਕੋਈ ਨਾਮ ਪੜਨਾਂਵ ਆਪਣੇ ਆਪ ਨਾਲੋਂ, ਆਪਣੇ ਆਪ ਨੂੰ ਬਾਕੀ ਸਾਰਿਆਂ ਨਾਲੋਂ, ਬਾਕੀ ਸਭ ਨਾਲੋਂ ਆਪਦੇ ਆਪ ਨੂੰ ਸ਼੍ਰੇਸ਼ਟ ਦੱਸਣ ਦੀ ਕੋਸ਼ਿਸ਼ ਕਰੇ, ਉਹ ਹੁੰਦਾ ਅਧਿਕਤਮ ਅਵਸਥਾ। ਜਿਵੇਂ ਇਹ ਬੱਚਾ, ਜਿਵੇਂ ਇਹ ਸਭ ਨਾਲੋਂ ਮੋਟਾ ਬੱਚਾ ਹੈ, ਵੀ ਬਹੁਤ ਜਾਣਾ ਬਹੁਤ ਸਾਰੇ ਖੜ੍ਹੇ ਆ, ਉਹਨਾਂ ਨਾਲੋਂ ਸਾਰਿਆਂ ਨਾਲੋਂ ਮੋਟਾ ਬੱਚਾ ਇਹ ਹੈ। ਇਹ ਕੀ ਹੋ ਗਿਆ? ਉਹਦੀ ਅਧਿਕਤਮ ਅਵਸਥਾ ਦੱਸੀ ਹੈ ਜੀ। ਜਿਵੇਂ ਅੱਗੇ ਆਪਾਂ ਇਹਨਾਂ ਤਿੰਨੇ ਅਵਸਥਾ ਦੀ ਤੁਲਨਾ ਕਰਕੇ ਦੱਸਦੇ ਹਾਂ ਤੁਹਾਨੂੰ। ਜਿਵੇਂ ਸਧਾਰਨ 'ਚ ਮੋਟਾ ਹੋ ਗਿਆ, ਅਧਿਕੱਤਰ 'ਚ ਮੋਟੇਰਾ ਅਤੇ ਅਧਿਕਤਮ 'ਚ ਸਭ ਤੋਂ ਮੋਟਾ, ਸਾਰਿਆਂ ਨਾਲੋਂ ਮੋਟਾ ਹੋ ਗਿਆ। ਸੋਹਣਾ, ਸੋਨੇਰਾ ਅਤੇ ਸਭ ਤੋਂ ਸੋਹਣਾ। ਨਵੀਨ, ਨਵੀਤਰ, ਨਵੀਤਮ। ਲੰਮਾ, ਲਮੇਰਾ, ਸਭ ਤੋਂ ਲੰਬਾ। ਹਾਂਜੀ, ਇਹ ਹੋ ਗਈਆਂ ਆਪਣੀਆਂ ਤਿੰਨੇ ਅਵਸਥਾਵਾਂ ਇਹ ਗੁਣਵਾਚਕ ਵਿਸ਼ੇਸ਼ਣ ਦੀਆਂ। ਨੈਕਸਟ ਕਰਦੇ ਹਾਂ ਜੀ ਆਪਾਂ। ਜਿਵੇਂ ਆ ਗਿਆ ਮੋਟਾ, ਮੋਟੇਰਾ, ਸਭ ਤੋਂ ਮੋਟਾ, ਸੋਹਣਾ, ਸੁਨੇਰਾ, ਇਹ ਤਾਂ ਆਪਾਂ ਕਰ ਚੁੱਕੇ ਹਾਂ ਜੀ। ਨੈਕਸਟ ਕਰਾਂਗੇ ਆਪਾਂ ਸੰਖਿਆ, ਸੰਖਿਅਕ ਜਾਂ ਸੰਖਿਆਵਾਚਕ ਵਿਸ਼ੇਸ਼ਣ। ਜਿਹੜੇ ਵਿਸ਼ੇਸ਼ਣ ਨਾਮ ਪੜਨਾਂਵ ਸ਼ਬਦਾਂ ਦੀ ਗਿਣ ਸੰਖਿਆ, ਗਿਣਤੀ ਜਾਂ ਦਰਜਾ ਆਦਿ ਦੱਸ ਕੇ ਉਹਨਾਂ ਨੂੰ ਆਮ ਤੋਂ ਖਾਸ ਬਣਾਉਣ, ਉਹਨਾਂ ਨੂੰ ਆਪਾਂ ਸੰਖਿਆਵਾਚਕ ਵਿਸ਼ੇਸ਼ਣ ਕਹਿੰਦੇ ਹਾਂ। ਜਿਵੇਂ ਪੰਜ, ਦਸ, ਪਹਿਲਾ, ਅੱਧਾ, ਪੌਣਾ, ਡਿਓਢਾ, ਦੁੱਗਣਾ ਆਦਿ। ਕੀ ਹੋ ਗਿਆ? ਇਹ ਕੀ ਹੈ? ਸੰਖਿਆਵਾਚਕ ਵਿਸ਼ੇਸ਼ਣ ਹੈ। ਜਿਵੇਂ ਹੇਠ ਲਿਖਿਆਂ ਵਿੱਚੋਂ ਜਿਵੇਂ ਆਪਾਂ ਵਾਕ ਚੁਣਦੇ ਹਾਂ ਜੀ, ਦਸ ਲੜਕੀਆਂ ਗਿੱਧਾ ਪਾ ਰਹੀਆਂ ਹਨ। ਦਸ ਕੀ ਹੈ? ਸੰਖਿਆਵਾਚਕ ਵਿਸ਼ੇਸ਼ਣ ਹੈ। ਉਸ ਤੋਂ ਪਹਿਲਾ ਬੱਚਾ ਆਇਆ, ਪਹਿਲਾਂ ਪਹਿਲਾਂ ਕੀ ਆ ਗਿਆ? ਇਹ ਵੀ ਸੰਖਿਆਵਾਚਕ ਹੈ। ਕ੍ਰਿਸ਼ਨ ਦੀ ਦੇਵਕੀ ਦੀ ਅੱਠਵੀਂ ਔਲਾਦ ਹੈ। ਅੱਠਵੀਂ ਕੀ ਹੋ ਗਿਆ ਜੀ? ਉਹਨਾਂ ਦੀ ਸੰਖਿਆ ਵਾ ਸੰਖਿਆ ਦੱਸੀ ਹੈ ਜੀ ਨਾਮ ਪੜਨਾਮ ਦੀ, ਤਾਂ ਉਹ ਕੀ ਹੁੰਦਾ ਜੀ? ਸੰਖਿਆਵਾਚਕ ਵਿਸ਼ੇਸ਼ਣ ਹੁੰਦਾ। ਨੈਕਸਟ ਕਰਾਂਗੇ ਜੀ ਆਪਾਂ ਪਰਿਣਾਮ ਵਾਚਕ ਵਿਸ਼ੇਸ਼ਣ ਥਰਡ। ਜਿਹੜੇ ਸ਼ਬਦ ਨਾਮ ਜਾਂ ਪੜਨਾਂਵ ਸ਼ਬਦਾਂ ਦਾ ਅੰਦਾਜ਼ਾ, ਮਾਪ ਤੋਲ ਆਦਿ ਦੱਸਣ, ਪਰਿਣਾਮਵਾਚਕ ਵਿਸ਼ੇਸ਼ਣ ਅਖਵਾਉਂਦੇ ਹਨ। ਜਿਵੇਂ ਕਿੱਲੋ ਕੁ, ਮੀਟਰ ਕੁ, ਚੋਖਾ, ਜ਼ਿਆਦਾ, ਥੋੜ੍ਹਾ, ਬਹੁਤ ਸਾਰਾ ਆਦਿ। ਸਮਝ ਲੱਗੀ ਨਾ ਬੱਚਿਓ? ਜਿਵੇਂ ਜਿਹੜਾ ਸ਼ਬਦ ਆਪਣੇ ਨਾਮ ਪੜਨਾਂਵ ਸ਼ਬਦਾਂ ਦਾ ਅੰਦਾਜ਼ਾ ਅੰਦਾਜ਼ਾ ਹੀ ਦੱਸੇ, ਜਿਵੇਂ ਮਾਪ ਤੋਲ ਦਾ ਅੰਦਾਜ਼ਾ ਦੱਸੇ, ਉਹਨਾਂ ਨੂੰ ਪਰਿਣਾਮਵਾਚਕ ਵਿਸ਼ੇਸ਼ਣ ਕਹਿੰਦੇ ਹਾਂ। ਵੀ ਜਿਨ੍ਹਾਂ ਦਾ ਆਪਾਂ ਨੂੰ ਅੰਦਾਜ਼ਾ ਪਤਾ ਹੋਵੇ ਬਸ, ਪੱਕਾ ਤੌਰ ਦਾ ਨਾ ਪਤਾ ਹੋਵੇ। ਜਿਵੇਂ ਆ ਗਿਆ ਹੇਠ ਲਿਖੇ ਵਾਕਾਂ ਵਿੱਚੋਂ, ਮੇਰੇ ਪਾਸ ਚੋਖਾ ਕੰਮ ਹੈ। ਮੇਰੇ ਪਾਸ ਚੋਖਾ ਕੀ ਹੈ? ਇਹਦਾ ਪਤਾ ਨਹੀਂ ਹੈਗਾ ਆਪਾਂ ਨੂੰ ਵੀ ਚੋਖਾ ਕਿੰਨਾ ਕੁ ਹੋ ਗਿਆ, ਥੋੜ੍ਹਾ ਹੋ ਗਿਆ ਜਾਂ ਜ਼ਿਆਦਾ ਹੋ ਗਿਆ। ਨੈਕਸਟ ਆਪਾਂ ਬਾਜ਼ਾਰੋਂ ਕਿੱਲੋ ਕੁ ਖੰਡ ਲਿਆਓ, ਕਿੱਲੋ ਕੁ ਖੰਡ ਲਿਆਓ। ਹਾਂਜੀ, ਇਹ ਗਿਣਤੀ ਮਿਣਤੀ ਦੱਸੀ ਹੈ ਜੀ।
ਇਸ ਕਰਕੇ ਇਹ ਹੋ ਗਿਆ ਸੰਖਿਆਵਾਚਕ ਵਿਸ਼ੇਸ਼ਣ। ਥੋੜ੍ਹੀ ਚਾਹ ਪੱਤੀ ਦੇ ਦਿਓ, ਥੋੜ੍ਹੀ, ਇਹ ਵੀ ਹੋ ਗਿਆ ਸੰਖਿਆ 'ਚ ਹੀ ਆ ਗਈ ਜੀ। ਨੈਕਸਟ ਆਪਾਂ ਕਰਾਂਗੇ ਜੀ ਨਿਸ਼ਚੈਵਾਚਕ ਵਿਸ਼ੇਸ਼ਣ। ਜਿਹੜੇ ਸ਼ਬਦ ਇਸ਼ਾਰੇ ਨਾਲ ਨਾਮ ਪੜਨਾਂਵ ਨੂੰ ਆਮ ਤੋਂ ਖਾਸ ਬਣਾਉਣ, ਉਹ ਨਿਸ਼ਚੈਵਾਚਕ ਵਿਸ਼ੇਸ਼ਣ ਅਖਵਾਉਂਦੇ ਆ, ਜਿਵੇਂ ਉਹ, ਆ, ਐ, ਉਹ ਆਦਿ। ਹੁਣ ਆਪਾਂ ਇਹਨਾਂ ਨਾਲ ਸੰਬੰਧਿਤ ਵਾਕ ਕਰਦੇ ਹਾਂ ਜੀ ਨਿਸ਼ਚੈਵਾਚਕ ਨਾਲ। ਉਹ ਮੁੰਡਾ ਬੜਾ ਸ਼ਰਾਰਤੀ ਹੈ। ਉਹ ਕੀ ਹੋ ਗਿਆ? ਨਿਸ਼ਚੈਵਾਚਕ, ਜਿਹਦਾ ਆਪਾਂ ਨੂੰ ਨਿਸ਼ਚੈ ਪਤਾ ਹੀ ਹੈ ਵੀ ਹਾਂ ਉਹ ਪੱਕਾ ਗਾ। ਅੱਗੇ, ਆਹ ਕੁੜੀ ਸੁਰੀਲੀ ਗਾਉਂਦੀ ਹੈ। ਉਹ ਸੁਰੀਲੀ ਉਹਦੀ ਵਿਸ਼ੇਸ਼ਤਾ ਵੀ ਆਹ ਕੁੜੀ ਹੈ ਜਿਹੜੀ, ਇਹ ਨਿਸ਼ਚੈਵਾਚਕ ਵਿਸ਼ੇਸ਼ਣ ਹੋ ਗਿਆ ਜੀ। ਇਹ ਡੱਬਾ ਇੱਥੋਂ ਚੁੱਕ ਦਿਓ। ਇਹ ਡੱਬਾ, ਬਹੁਤ ਸਾਰੇ ਡੱਬੇ ਪਏ ਆ, ਉਹਨਾਂ ਵਿੱਚੋਂ ਇੱਕ ਡੱਬਾ ਕਿਹਾ ਵੀ ਇਹ ਚੁੱਕ ਦਿਓ, ਇਹ ਕੀ ਹੋ ਗਿਆ? ਖਾਸ ਡੱਬਾ ਹੋ ਗਿਆ ਜਾਂ ਆਮ ਤੋਂ ਖਾਸ ਬਣਾਉਣ ਵਾਲੇ ਉਹ ਸ਼ਬਦ ਹੁੰਦੇ ਆ। ਠੀਕ ਹੈ ਜੀ। ਨੈਕਸਟ ਆਪਾਂ ਕਰਾਂਗੇ ਪੜਨਾਮੀ ਵਿਸ਼ੇਸ਼ਣ। ਪੜਨਾਮੀ, ਜਿਹੜੇ ਸ਼ਬਦ ਪੜਨਾਂਵ ਵੀ ਹੋਣ ਅਤੇ ਨਾਮ ਪੜਨਾਂਵ ਸ਼ਬਦਾਂ ਨਾਲੋਂ ਅਲੱਗ ਹੋ ਕੇ ਉਹਨਾਂ ਨੂੰ ਆਮ ਤੋਂ ਖਾਸ ਬਣਾਉਣ। ਜਿਹੜੇ ਸ਼ਬਦ ਨਾਮ ਜਿਹੜੇ ਸ਼ਬਦ ਪੜਨਾਂਵ ਵੀ ਹੋਣ ਅਤੇ ਨਾਮ ਪੜਨਾਂਵ ਸ਼ਬਦਾਂ ਨਾਲੋਂ ਅਲੱਗ ਹੋ ਕੇ ਉਹਨਾਂ ਨੂੰ ਆਮ ਤੋਂ ਖਾਸ ਬਣਾਉਣ, ਉਹਨਾਂ ਨੂੰ ਪੜਨਾਮੀ ਵਿਸ਼ੇਸ਼ਣ ਕਹਿੰਦੇ ਆ। ਜਿਵੇਂ ਤੁਹਾਡਾ, ਮੇਰਾ, ਸਾਡਾ, ਕੌਣ, ਕਿਹੜਾ, ਕਿੰਨਾ ਆਦਿ। ਜਿਵੇਂ ਆਪਾਂ ਬਾਤ ਕਰਦੇ ਹਾਂ ਅੱਗੇ, ਜਿਵੇਂ ਤੁਹਾਡਾ ਘਰ ਸੋਹਣਾ ਬਣਿਆ ਹੈ। ਤੁਹਾਡਾ ਕੀ ਹੋ ਗਿਆ? ਪੜਨਾਮੀ ਵਿਸ਼ੇਸ਼ਣ। ਠੀਕ ਹੈ। ਮੇਰੀ ਦੁਕਾਨ ਦਸ ਵਜੇ ਖੁੱਲ੍ਹਦੀ ਹੈ। ਮੇਰਾ ਕੀ ਹੋ ਗਿਆ? ਇਹ ਵੀ ਪੜਨਾਮੀ ਵਿਸ਼ੇਸ਼ਣ। ਕਿਹੜੀ ਕੁੜੀ ਫਸਟ ਆਉਂਦੀ ਹੈ? ਕਿਹੜਾ ਕੀ ਹੋ ਗਿਆ? ਪੜਨਾਮੀ ਵਿਸ਼ੇਸ਼ਣ। ਹਾਂਜੀ ਸਟੂਡੈਂਟ, ਇਹ ਜਿਸ ਇਹ ਸੀਗਾ ਜੀ ਅੱਜ ਆਪਣਾ ਟੋਪਿਕ ਵਿਸ਼ੇਸ਼ਣ ਵਾਲਾ। ਨੈਕਸਟ ਟੋਪਿਕ ਆਪਾਂ ਫੇਰ ਲੈ ਕੇ ਆਵਾਂਗੇ ਜੀ। ਢਾਈ ਵਜੇ ਕਲਾਸ ਆਪਣੀ ਲੱਗਦੀ ਹੈ ਜੀ ਪੰਜਾਬੀ ਦੀ। ਜੋ ਬੱਚੇ ਪੰਜਾਬੀ ਦੇ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਨੂੰ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣ ਤਾਂ ਜੋ ਨੈਕਸਟ ਵੀਡੀਓ ਦਾ ਨੋਟੀਫਿਕੇਸ਼ਨ ਉਹਨਾਂ ਨੂੰ ਮਿਲ ਜੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰੋ। ਨੈਕਸਟ ਟੋਪਿਕ ਲੈ ਕੇ ਆਪਾਂ ਫਿਰ ਹਾਜ਼ਰ ਹੋਵਾਂਗੇ ਜੀ। ਧੰਨਵਾਦ, thank you students.